ਬੜੇ ਲੰਮੇ ਸਮੇਂ ਤੋਂ ਉੱਨੀ ਸੌ ਅਠਤਾਲੀ ਚ ਬਿੱਲ ਆਇਆ ਸੀ, ਬਿਜਲੀ ਐਕਟ ਉੱਨੀ ਸੌ ਅਠਤਾਲੀ, ਆਜ਼ਾਦੀ ਤੋਂ ਬਾਅਦ ਇੱਕ ਸਾਲ ਬਾਅਦ ਆ ਗਿਆ। ਪਹਿਲਾਂ ਉੱਨੀ ਸੌ ਦਸ ਵਿੱਚ ਅੰਗਰੇਜ਼ਾਂ ਦਾ ਸੀ, ਅੰਗਰੇਜ਼ਾਂ ਨੇ ਆਪਣੇ ਢੰਗ ਨਾਲ ਬਿਜਲੀ ਦਾ ਸਿਲਸਿਲਾ ਸੀਗਾ। ਸੋ ਜਦੋਂ ਇਹ ਆਇਆ, ਉਹਦੇ ਸਭ ਤੋਂ ਤਿੰਨ ਗੱਲਾਂ ਸਾਹਮਣੇ ਰੱਖੀਆਂ ਗਈਆਂ ਕਿ ਇਹ ਬਿਜਲੀ ਜਿਹੜੀ ਹੈ ਅਸੈਂਸ਼ੀਅਲ ਕਮੋਡਿਟੀ ਹੈ, ਜ਼ਰੂਰੀ ਵਸਤੂ ਆ। ਇਹ ਗਰੀਬਾਂ ਨੂੰ ਅਫੋਰਡੇਬਲ ਕੀਮਤਾਂ ਵੀ ਜਿੰਨੀਆਂ ਸਹਿਣਯੋਗ ਕੀਮਤਾਂ ਹੋਣ ਉਹਦੇ ਉੱਤੇ ਦਿੱਤੀ ਜਾਵੇ, ਤੇ ਨਾਲ ਦੀ ਨਾਲ ਸੀ ਵੀ ਵੱਡੇ ਘਰਾਣਿਆਂ ਤੇ ਭਾਰ ਪਾਇਆ ਜਾਵੇ। ਪਰ ਇਹ ਉਲਟੀ ਗੰਗਾ ਹੋ ਗਈ ਹੈ। ਸੋ ਮੈਂ ਤੁਹਾਨੂੰ ਬੇਨਤੀ ਕਰੂੰਗਾ, ਟਾਈਮ ਤੇ ਥੋੜਾ ਹੀ ਆ, ਵੀ ਜੋ ਅੱਜ ਹਾਲਾਤ ਬਣ ਗਏ ਆ, ਇਹ ਮੋਦੀ ਸਰਕਾਰ ਸਾਡੇ ਘਰਾਂ ਵਿੱਚ ਹਨੇਰਾ ਪਾਉਣਾ ਚਾਹੁੰਦੀ ਹੈ, ਸਾਡੀ ਅੱਖਾਂ ਦੀ ਰੋਸ਼ਨੀ ਖੋਹਣੀ ਚਾਹੁੰਦੀ ਆ। ਮੈਂ ਸਮਝਦਾ ਸਾਡਾ ਤੀਜਾ ਨੇਤਰ ਬਿਜਲੀ ਆ, ਇਹਦੇ ਤੋਂ ਬਗੈਰ ਗੱਡੀ ਨਹੀਂ ਚੱਲ ਸਕਦੀ। ਜੇ ਕੋਈ ਜ਼ਿੰਦਗੀ ਦਾ ਪਹੀਆ ਕਿਹਾ ਜਾਂਦਾ ਤਾਂ ਉਹ ਬਿਜਲੀ ਆ, ਜਿਹੜੀ ਸਾਡੇ ਉੱਤੇ ਮਾਰ ਪਾਤੀ ਆ। ਇਹਨੂੰ ਰੱਦ ਕਰਾਉਣ ਲਈ ਮੈਂ ਜ਼ੋਰ ਲਾਉਣਾ ਵੇ ਨੇ, ਕਿੰਨਾ ਕੁ ਤੁਸੀਂ ਜ਼ੋਰ ਲਾਉਂਦੇ ਜੇ। ਇਹਨੂੰ ਰੱਦ ਕਰਾਉਣ ਲਈ ਸਾਰੇ ਹਿੰਦੁਸਤਾਨ ਦੇ ਲੋਕ, ਪੰਜਾਬ ਦੇ ਲੋਕ ਤਕੜੇ ਹੋ ਜਾਓ। ਇਸ ਬਿੱਲੀ ਨੂੰ ਅਸੀਂ ਡਿਫਿਊਜ਼ ਕਰਨਾ ਵਾ, ਇਹਨੂੰ ਧਰਤੀ ਦੇ ਵਿੱਚ ਅਰਥ ਕਰਕੇ ਇਹਨੂੰ ਰਹਿਣ ਨਹੀਂ ਦੇਣਾ ਇਸ ਬਿੱਲ ਨੂੰ। ਇਹ ਆ ਸਾਡਾ ਅੱਜ ਦਾ ਨਾਰਾ। ਸੋ ਇਸ ਕਰਕੇ ਤੁਸੀਂ ਵੇਖਿਆ ਘਰਾਂ ਦੇ ਵਿੱਚ ਬਿਜਲੀ ਤੋਂ ਬਚਾਅ ਕਰਨਾ ਹੋਵੇ ਤੇ ਇੱਕ ਤਾਰ ਲਾਉਂਦੇ ਹੁੰਦੇ, ਬਿਜਲੀ ਅਰਥ ਹੋ ਜਾਵੇ। ਆ ਯਾਰ ਸਾਡੀਆਂ ਕਰੋੜਾਂ ਲੋਕ ਆ, ਤਾਰਾਂ ਲਾ ਕੇ ਇਸ ਬਿੱਲ ਨੂੰ ਭਜਾਈਏ। ਇਸ ਬਿੱਲ ਦੇ ਨਾਲ ਸਾਥੀ ਵੀ ਪਹਿਲਾਂ ਕਹਿ ਗਏ, ਮੈਂ ਦੁਹਰਾਉਣਾ ਨਹੀਂ ਚਾਹੁੰਦਾ। ਇਹਦੇ ਨਾਲ ਆਉਣ ਵਾਲੇ ਸਮੇਂ 'ਚ ਉਹ ਕਹਿੰਦੇ ਸਾਨੂੰ ਸੱਤ ਲੱਖ ਕਰੋੜ ਦਾ ਘਾਟਾ ਪੈ ਗਿਆ, ਉਹ ਹੁਣ ਤੁਹਾਡੇ ਕੋਲੋਂ ਇਸ ਬਿੱਲ ਰਾਹੀਂ ਪੂਰਾ ਕਰਨਾ ਵਾ, ਤੇ ਫਿਰ ਬਿੱਲ ਦੁੱਗਣੇ ਹੋ ਜਾਣੇ ਆ। ਇਹਦੇ ਨਾਲ ਜਿਹੜੀ ਵੱਡੀ ਗੱਲ ਹੈ, ਸਾਥੀ ਸਾਡਾ ਦੱਸ ਗਿਆ ਵੀ ਇਹ ਮੋਦੀ ਦੇ ਘਰ ਵਿੱਚ ਇੱਕ ਇੱਕ ਯੂਨਿਟ ਬਿਜਲੀ ਬਲੂਗੀ ਤੇ ਉਹਦਾ ਵੀ ਉਹ ਬਿੱਲ ਆਊ, ਤੇ ਗਰੀਬ ਗਰੀਬੂ ਦੇ ਘਰ 'ਚ ਵੀ ਜਿਹੜੀ ਬਿਜਲੀ ਬਲੂਗੀ ਉਹਦਾ ਬਿੱਲ ਉਹ ਇਹ ਇੰਨਾ ਨੇ ਆ। ਸੋ ਇਸ ਕਰਕੇ ਜਿਹੜਾ ਬਿਜਲੀ ਦਾ ਬਿੱਲ ਵੀਹ ਸੌ ਪੰਜੀ ਆ, ਇਹਨੂੰ ਦਫਨਾਉਣਾ ਬੜਾ ਜ਼ਰੂਰੀ ਆ। ਦੂਸਰੀ ਮੈਂ ਗੱਲ ਕਰਨੀ ਚਾਹੁੰਦਾ ਵੀ ਅੱਜ ਕਦੀ ਸਾਡੇ ਤੇ ਬਿਜਲੀ ਬਿੱਲ ਲੈ ਆਉਂਦਾ, ਮਜ਼ਦੂਰਾਂ ਦੇ ਚਾਰ ਕੋਡ ਜਿਹੜੇ ਲੈ ਆਉਂਦੇ, ਉਹ ਕੋਡ ਸਾਡੇ ਤੇ ਵੀ ਲਾਗੂ ਹੁੰਦੇ ਆ।
ਕਦੇ ਆ ਯੂਨੀਵਰਸਿਟੀ ਦਾ ਬਿੱਲ ਲੈ ਆਂਦਾ, ਕਦੇ ਚੰਡੀਗੜ੍ਹ ਸਾਡੇ ਕੋਲ ਖੋਹਣ ਦਾ ਆਉਂਦਾ ਵਾ। ਇਹ ਮੋਦੀ ਬਾਰ-ਬਾਰ ਹਮਲੇ ਸਾਡੇ ਤੇ ਕਰ ਰਿਹਾ, ਇਹ ਭਗਵੰਤ ਮਾਨ ਰਲਿਆ ਵਾ। ਇਸ ਬਾਰ-ਬਾਰ ਹਮਲਿਆਂ ਦੇ ਉੱਤੇ ਰੋਕਣ ਦੇ ਲਈ ਕੋਈ ਆਪਣੀਆਂ ਆਰਥ ਮੰਗਾਂ ਦੇ ਨਾਲ ਕੋਈ ਵੱਡਾ ਮੋਰਚਾ ਉਸਾਰੀਏ, ਜਿਹਦੇ 'ਚ ਮਜ਼ਦੂਰ, ਕਿਸਾਨ, ਹੋਰ ਲੋਕੀ ਹੋਣ। ਉਹ ਸਮਝਦਾ ਕਿਸਾਨਾਂ ਨੂੰ ਮੈਂ ਇੱਧਰ ਲਾ ਦੇਵਾਂ, ਮਜ਼ਦੂਰ ਇਸ ਬਿੱਲ ਦੇ ਵਿਰੁੱਧ ਲੜਦੇ ਰਹਿਣ ਤੇ ਮੇਰੇ ਵਿਰੁੱਧ ਕੋਈ ਨਾ ਕਰੇ। ਸੋ ਅੱਜ ਲੋੜ ਆ ਵੀ ਇੱਕ ਐਸਾ ਵੱਡਾ ਮੰਚ ਬਣਾਓ, ਆਪਣੀਆਂ ਮੰਗਾਂ ਦੇ ਨਾਲ ਨਾਲ ਆਪਣੀਆਂ ਮੰਗਾਂ ਨਹੀਂ ਛੱਡਣੀਆਂ, ਪਰ ਉਸ ਮੰਚ ਨੂੰ ਇੰਨਾ ਤਗੜਾ ਕਰ ਦਿਓ ਆਉਣ ਵਾਲੇ ਸਮੇਂ 'ਚ, ਜਿਸ ਤਰ੍ਹਾਂ ਸੰਯੁਕਤ ਕਿਸਾਨ ਮੋਰਚਾ ਦਿੱਲੀ ਵਿੱਚ ਲੜਿਆ ਸੀ। ਦੂਸਰੀ ਮੈਂ ਗੱਲ ਕਹਿਣੀ ਚਾਹੁੰਦਾ, ਮੈਂ ਉਸ ਇਲਾਕੇ 'ਚੋਂ ਆਇਆ ਜਿੱਥੇ ਇੱਕ ਸੌ ਵੀਹ ਪਿੰਡ ਤਬਾਹ ਹੋ ਗਏ, ਮੌਤਾਂ ਹੋ ਗਈਆਂ, ਡੰਗਰ ਚਲੇ ਗਏ। ਤੁਸੀਂ ਲੋਕਾਂ ਰਾਹਤ ਸਾਡੇ ਕੋਲ ਬਹੁਤ ਪਹੁੰਚਾਈ ਆ, ਪਰ ਡੇਰੇ ਬਾਬੇ ਨਾਨਕ ਅਠਾਰਾਂ ਸਾਲ ਦਾ ਕਿਸਾਨ, ਲੋਕਾਂ ਨੂੰ ਰਾਹਤ ਵੰਡੀ ਜਾ ਰਹੀ ਆ। ਉਹ ਕਹਿੰਦੇ ਤੂੰ ਨਹੀਂ ਲੈਂਦਾ, ਉਹ ਆਂਦਾ ਮੈਨੂੰ ਮੰਗਣਾ ਨਹੀਂ ਆਉਂਦਾ। ਇਹ ਸਾਡਾ ਜਿਹੜਾ ਕਿਸਾਨ ਆ, ਇਹਦੇ ਚ ਅਣਖ ਵੀ ਬਹੁਤ ਜ਼ਿਆਦੀ ਆ। ਅੱਜ ਉੱਥੇ ਰਾਹਤ ਵੰਡੀ ਜਾ ਰਹੀ। ਪਹਿਲਾਂ ਤੇ ਵੀਹ ਜਿਹੜਾ ਹਜ਼ਾਰ ਆ ਉਹ ਹੀ ਬਹੁਤ ਛੋਟਾ। ਕੋਈ ਐਸਾ ਇਲਾਕਾ ਨਹੀਂ ਪੰਜਾਬ ਜਿਹਦੇ ਸੱਠ ਸੱਤਰ ਹਜ਼ਾਰ ਤੋਂ ਘੱਟ ਠੇਕਾ ਹੋਵੇ, ਤੀਹ ਹਜ਼ਾਰ ਤੇ।